ਗੁਰਤਾ ਦੇ ਕੇ ਚੱਲੇ ਹੋ, ਗੁਰਗੱਦੀ ਦੇ ਕੇ ਚੱਲੇ ਹੋ। ਇਹ ਬਹੁਤ ਸੋਹਣੀ ਕਾਰ ਮਾਤਾ ਜੀ ਕਹਿਣ ਲੱਗੇ ਤੁਸੀਂ ਕੀਤੀ ਹੈ।
ਮੈਂ ਨਿਸ਼ਪੁੱਤਰਾ ਹੈ ਕਿਵ ਜੀਵੋ, ਤੁਮੇ ਬਿਲੋਕੇ ਆਨੰਦ ਥੀਵੋ।
ਪਰ ਲਾਲ ਜੀ, ਗੁਰਗੱਦੀ ਤੇ ਤੁਸੀਂ ਦੇ ਚੱਲੇ ਹੋ, ਮੈਂ ਪੁੱਤਰ ਤੋਂ ਬਿਨਾਂ ਕਿਵੇਂ ਜੀਵਾਂਗੀ? ਬੜਾ ਪਿਆਰਾ ਬਚਨ ਕੀਤਾ। ਮੈਂ ਨਿਸ਼ਪੱਤਰਾ ਮੈਂ ਕਿਵ ਜੀਵੋ, ਤੁਮੇ ਬਲੋਕੇ ਆਨੰਦ ਥੀ। ਮੈਂ ਹੁਣੇ ਚ ਕੀਤੀ, ਜਿਹੜਾ ਪਤੀ ਚਲੇ ਜਾਏ ਉਹਨੂੰ ਫਿਰ ਉਸ ਤੋਂ ਬਾਅਦ ਪੁੱਤਰ ਚਾਹੀਦਾ, ਫਿਰ ਪੁੱਤਰ ਦੇ ਆਸਰੇ ਜ਼ਿੰਦਗੀ ਕੱਟੀ ਜਾਂਦੀ। ਜੇ ਫਿਰ ਪੁੱਤਰ ਵੀ ਕਿਤੇ ਅੱਗੇ ਪਿੱਛੇ ਹੋ ਜਾਏ ਤੇ ਤੁਸੀਂ ਦੱਸੋ ਵੀ ਉਸ ਮਾਤਾ ਦਾ ਕੀ ਹੋਵੇ, ਉਹਦਾ ਫਿਰ ਜੀਵਨ ਕੀ ਹੈ? ਭਾਵੇਂ ਗੁਰੂ ਸਾਹਿਬ ਦੇ ਘਰੋਂ ਮਹਿਲ ਨੇ ਗੁਰੂ ਹਰਿ ਸਾਹਿਬ ਦੀ, ਔਰ ਪੁੱਤਰ ਵੀ ਗੁਰੂ ਹੈ, ਪਤੀ ਵੀ ਗੁਰੂ ਹੈ, ਤਾਂ ਪਰ ਫਿਰ ਵੀ ਮੈਂ ਕਈ ਵਾਰੀ ਕਹਿੰਦਾ ਹੁੰਦਾ ਵੀ ਗੁਰੂ ਗੁਰੂ ਹੁੰਦਾ ਹੈ, ਗੁਰੂ ਦਾ ਪਰਿਵਾਰ ਪਰਿਵਾਰ ਹੁੰਦਾ ਹੈ, ਵੱਖਰੀ ਚੀਜ਼ ਹੈ। ਸਿੱਖ ਸਿੱਖ ਹੈ, ਗੁਰੂ ਗੁਰੂ ਹੈ, ਗੁਰੂ ਗੁਰੂ ਹੈ। ਸਿੱਖ ਗੁਰੂ ਕੇ ਪਿਆਰ ਹੋ, ਗੁਰੂ ਨਾਨਕ ਸਾਹਿਬ ਦੀ ਪਦਵੀ ਨੂੰ ਪ੍ਰਾਪਤ। ਗੁਰੂ ਦਾ ਜੋ ਸੁਭਾਅ ਜੋ ਗੁਰੂ ਦੇ ਵਿੱਚ ਹੈ ਉਹ ਸਿੱਖ ਤੇ ਸਿੱਖ ਤੇ ਗੁਰੂ ਚ ਫਰਕ ਹੈ। ਅਸੀਂ ਕਹੀਏ ਗੁਰੂ ਸਾਹਿਬਾਨ ਜੀ ਨੇ ਏਦਾਂ ਕੀਤਾ, ਬਹੁਤ ਸੋਹਣਾ ਮਹਾਰਾਜ ਨੇ ਅਨੰਦਪੁਰ ਸਾਹਿਬ ਵੀ ਛੱਡਿਆ, ਪੁੱਤਰ ਵੀ ਵਾਰੇ, ਮਾਤਾ ਵੀ ਵਾਰੇ, ਮਾਛੀਵਾੜੇ ਚ ਵੀ ਰਹੇ, ਪਿਤਾ ਜੀ ਨੇ ਸਭ ਕੁਝ ਚਲਾ ਵੀ ਗਿਆ, ਗਰੀਬ ਨਵਾਜ਼ ਪਾਤਸ਼ਾਹ ਜੀ ਦਾ ਦਤਾ ਜੀ। ਤੇ ਜਦੋਂ ਕਦੇ ਦੁਨਿਆਵੀ ਬੰਦੇ ਦੇ ਨਾਲ ਏਦਾਂ ਵਾਪਰਦਾ ਨਾ, ਜਦੋਂ ਖਬਰ ਆਉਂਦੀ ਹੈ, ਆ ਹੁਣੇ ਜੇ ਕਈ ਹੋਇਆ ਇਹ ਗੁਰੂ ਕੇ ਪਿਆਰ ਵਾਲੇ ਵੀ ਦੋ ਪੁੱਤਰ ਇਕੱਠੇ ਚਲੇ, ਐਕਸੀਡੈਂਟ ਹੋਇਆ, ਦੋ ਇਕੱਠੇ ਚਲੇ, ਹੁਣ ਦੇ ਸਮਾਜ ਦੋ ਇਕੱਠੇ ਚਲੇ ਜਾਣ ਤਾਂ ਉਹਦਾ ਕੀ ਹਾਲ ਹੈ? ਉਹ ਦੁਨਿਆਵੀ ਆਪਾਂ ਬੰਦੇ ਹਾਂ, ਦੁਨਿਆਵੀ ਬੰਦੇ ਹਾਂ, ਦੁਨਿਆਵੀ ਬੰਦਿਆਂ ਨੂੰ ਗੁਰੂ ਸਾਹਿਬ ਦੇ ਨਾਲ ਤੁਲਨਾ ਨਹੀਂ ਕਦੀ ਦੇਈ। ਹੌਸਲਾ ਰੱਖ, ਗੁਰੂ ਨੇ ਵੀ ਚਾਰ ਵਾਰੇ ਜੇ ਤੇਰੇ ਤਿੰਨ ਚਾਰ ਚਲੇ ਗਏ, ਫੇਰ ਕਿਉਂ ਏਦਾਂ ਨਹੀਂ ਪਿਆਰਿਓ? ਨਹੀਂ ਕਦੀ ਤੁਲਨਾ ਗੁਰੂ ਸਾਹਿਬ ਨਾਲ ਤੁਲਨਾ ਨਹੀਂ ਹੈ ਕਰਨੀ। ਉਹ ਗੁਰੂ ਸਾਹਿਬ, ਉਹ ਗੁਰੂ ਸਾਹਿਬ ਨੇ ਪਿਆਰਿਓ, ਅਸੀਂ ਨਹੀਂ ਉੱਥੇ, ਅਸੀਂ ਉੱਥੇ ਨਹੀਂ ਹਾਂ। ਉਹ ਭਾਣਾ ਮੰਨਣ ਵਿੱਚ, ਭਾਣੇ ਵਿੱਚ ਮਾਹਰ, ਅਸੀਂ ਭਾਣਾ ਮੰਨ ਨਹੀਂ ਸਕਦੇ ਗੁਰੂ ਕੇ ਪਿਆਰ। ਭਾਣਾ ਮੰਨਣਾ ਕੋਈ ਛੋਟੀ ਮੋਟੀ ਚੀਜ਼ ਥੋੜ੍ਹਾ, ਉਹਦੀ ਬੜੀਆਂ ਕਮਾਈਆਂ ਚਾਹੀਦੀਆਂ, ਬਹੁਤ ਕੁਝ ਚਾਹੀਦਾ ਭਾਣਾ ਮੰਨਣ ਦੇ ਵਿੱਚ। ਭਾਣਾ ਮੰਨਣਾ ਕੋਈ ਛੋਟੀ ਮੋਟੀ ਚੀਜ਼ ਨਹੀਂ ਹੈ ਕਿ ਤੇਰਾ ਕੀਆ ਮੀਠਾ ਲਾਗੇ, ਉਹਦਾ ਕੀਤਾ ਮਿੱਠਾ ਲੱਗੇ ਤੇ ਤੇ ਸਵਾਦ ਆ ਗਿਆ ਜ਼ਿੰਦਗੀ ਦਾ।
ਉਹ ਉਹ ਫਿਰ ਕੀ ਕੁਝ ਵਾਪਰਦਾ ਤੇ ਜਦੋਂ ਉਹਦਾ ਕੀਤਾ ਸਾਰਾ ਕੁਝ ਮਿੱਠਾ ਲੱਗਦਾ। ਆਪਣੇ ਮਨ ਨੂੰ ਸੋਚ ਕੇ ਦੇਖੋ ਨਾ, ਅਜੇ ਰੱਬ ਨੇ ਕੀਤਾ, ਬੰਦਾ ਕਦੇ ਕੋਈ ਦਰਦ ਹੋਰ ਨਾ ਮਿੱਠਾ ਲੱਗੇ। ਇਤਿਹਾਸ ਤੇ ਭਾਈ ਸਾਹਿਬ ਜੀ ਲਿਖਦੇ ਪਏ ਨੇ, ਹੇ ਪੁੱਤਰ ਜੀ, ਭਾਵੇਂ ਤੁਸੀਂ ਗੁਰਗੱਦੀ ਦੇ ਦਿੱਤੀ ਏ, ਪਰ ਮੈਂ ਪੁੱਤਰ ਤੋਂ ਬਿਨਾਂ ਕਿਵੇਂ ਜੀਵਾਂਗੀ?
ਪਤ ਪਾਛੇ ਕਛ ਸੋਖ ਨ ਕੀਨ, ਹਰਖੀ ਬਿਖ ਗੁਰ ਤਾ ਤੁਮ ਲੀਨ।
ਜਦੋਂ ਮੇਰੇ ਪਿਤਾ ਜੀ ਗਏ ਸੀ, ਪਤੀ ਮੇਰਾ ਗਿਆ ਸੀ, ਮਗਰ ਸ਼ੋਕ ਨਹੀਂ ਸੀ ਕੀਤਾ। ਕਿਉਂ? ਮੈਂ ਕਿਹਾ ਪਤੀ ਚੱਲਾ, ਪਿੱਛੋਂ ਪੁੱਤਰ ਗੁਰਗੱਦੀ ਤੇ ਬੈਠ ਗਏ, ਪੁੱਤਰ ਵੀ ਕੋਲ ਹੈ, ਗੁਰੂ ਨਾਨਕ ਦੀ ਗੁਰਗੱਦੀ ਵੀ ਕੋਲ ਹੈ। ਫਿਰ ਮੇਰੇ ਮਨ 'ਚ ਸ਼ੋਕ ਨਹੀਂ ਸੀ ਆਇਆ ਜੀ।
ਆਪ ਕਰੋ ਪਰਲੋਕ ਪਿਆਨਾ, ਮੈਂ ਝੂਰਤ ਕਰ ਸ਼ੋਕ ਮਹਾਨਾ।
ਆਪ ਜੀ ਪਰਲੋਕ ਪਿਆਨਾ ਕਰਨ ਲੱਗਿਆ, ਮੈਂ ਪਿੱਛੇ ਬਹੁਤ ਭਾਰੀ ਝੂਰਨਾ ਸ਼ੁਰੂ ਹੋ ਗਈ। ਮੈਂ ਤਾਂ ਹੁਣੇ ਚੁੱਕੇ ਜੇ ਤੁਸੀਂ ਹੈ ਹੋ, ਤੇ ਹੋਰ ਕੋਈ ਸਮੇਂ ਤੇ ਤੁਸੀਂ ਸਵਾਸ ਛੱਡਣ ਲੱਗੇ ਹੋ, ਤੁਸੀਂ ਸਰੀਰ ਛੱਡਣ ਲੱਗੇ ਹੋ, ਮੈਂ ਤੇ ਝੂਰਦੀ ਰਵਾਂਗੀ। ਦਾਤਾਰ ਜੀ ਨੂੰ ਬਚਨ ਕਹਿ ਰਹੇ ਮਾਤਾ ਜੀ ਬੜੇ ਦੀਨ ਹੋ ਕੇ ਕਹਿ ਰਹੇ, ਇਹ ਵੀ ਨਾਲ ਅਦਬ ਵੀ ਪੁੱਤਰ ਵੀ ਸਮਝਦੇ ਪਏ ਨੇ, ਨਾਲ ਗੁਰੂ ਨਾਨਕ ਦੀ ਗੱਦੀ ਦੇ ਮਾਲਕ ਵੀ ਸਮਝਦੇ ਨੇ। ਬਹੁਤ ਅਦਬ ਜੋ ਮਾਤਾ ਗੁਜਰੀ ਜੀ ਸੀ ਨਾ, ਜਦੋਂ ਮਸੰਦਾਂ ਨੇ ਆ ਕੇ ਕਿਹਾ ਸੀ, ਮਸੰਦ ਆ ਕੇ ਕਹਿੰਦੇ ਮਾਤਾ ਜੀ ਉਹਨਾਂ ਨੇ ਕਾਰਖਾਨੇ ਲਵਾ ਦਿੱਤੇ ਜੇ, ਬੰਦੂਕਾਂ ਬਣਦੀਆਂ ਪਈਆਂ, ਸ਼ਸਤਰ ਬਣਦੇ ਪਏ। ਮਾਤਾ ਜੀ ਉਹ ਕਹਿੰਦੇ ਸ਼ਸਤਰ ਲਿਆਓ, ਆਹ ਕਰੋ। ਮਾਤਾ ਜੀ ਮੈਂ ਸਮਝਾਓ ਔਰੰਗਜ਼ੇਬ ਦੇ ਨਾਲ ਏਦਾਂ ਨਾ ਕਰਨ। ਕਹਿੰਦੇ ਮੈਂ ਨਹੀਂ ਸਮਝਾ। ਉਹ ਗੁਰੂ ਨਾਨਕ ਦੀ ਗੱਦੀ ਦੇ ਮਾਲਕ ਨੇ, ਮਾਲਕ ਪੁੱਤਰ ਵੀ ਜਦੋਂ ਬਾਤ ਪੁੱਤਰ ਦੀ ਕਰਦੇ ਕਰ ਲਾਂਗੇ ਘਰ ਬੈਠ ਕੇ, ਪਰ ਜਿਹੜੀ ਸਮਝਾਉਣ ਦੀ ਬਾਤ ਹੈ ਉਹ ਨਹੀਂ ਕਰ ਸਕਦਾ। ਹਾਂ, ਬੇਨਤੀ ਤੁਸੀਂ ਕਹੋ ਤੇ ਮੈਂ ਕਹਿ ਦਿੰਦੀ ਹਾਂ ਕਿ ਲਾਲ ਜੀ ਇਹ ਤੁਸੀਂ ਨਗਾਰੇ ਬਣਵਾ ਰਹੇ ਹੋ, ਤੁਸੀਂ ਇਹ ਕਰ ਰਹੇ ਹੋ, ਕਰ ਰਹੇ ਹੋ, ਪਰ ਮੈਂ ਪੁੱਤਰ ਕੋ ਕਿ ਗੁਰੂ ਨਾਨਕ ਦੀ ਗੱਦੀ ਦੇ ਮਾਲਕ ਨੇ। ਤੋ ਇੱਥੇ ਬੜੇ ਪਿਆਰ ਨਾਲ ਕਹਿੰਦੇ ਪਏ ਜੀ,
ਵੱਡੇ ਭਾਗ ਸਤਿਗੁਰ ਘਰ ਆਈ, ਤੁਮ ਜਨਮੇ ਅਤ ਭਈ ਵਧਾਈ।
ਵੱਡੇ ਭਾਗਾਂ ਦੇ ਨਾਲ ਸਤਿਗੁਰੂ ਜੀ ਗੁਰੂ ਨਾਨਕ ਦੀ ਗੁਰਗੱਦੀ ਸਾਡੇ ਘਰ ਆਈ। ਇਹ ਸਾਡੇ ਵੱਡੇ ਭਾਗ ਸਨ ਕਹਿਣ ਲੱਗੇ। ਤੇ ਤੁਮ ਜਨਮਿਆ ਤਾਂ ਭਈ ਵਧਾਈ, ਤੁਸੀਂ ਜਨਮ ਲਿਆ ਬਹੁਤ ਖੁਸ਼ ਹੋਏ ਅਸੀਂ ਪਰਿਵਾਰ ਵਾਲੇ ਜੀ।
ਅਬ ਡੂਬੋ ਦੁਖ ਸਿੰਧ ਮਝਾਰੀ, ਕੋ ਕੇਵਟ ਹੋਏ ਪਾਰ ਉਤਾਰੀ।
ਪਰ ਤੁਸੀਂ ਚੱਲੇ ਹੋ, ਮੈਂ ਹੁਣ ਇਸ ਦੁੱਖਾਂ ਦੇ ਸਮੁੰਦਰ ਵਿੱਚ ਡੁੱਬ ਜਾਣਾ ਹੈ, ਤੇ ਕਿਹੜਾ ਮਲਾਹ ਬਣ ਕੇ ਆਏਗਾ ਤੇ ਮੈਨੂੰ ਪਾਰ ਉਤਾਰੇਗਾ। ਭਾਵ ਪਤੀ ਵੀ ਕੋਈ, ਵੱਡਾ ਪੁੱਤਰ ਵੀ ਕੋਈ, ਛੋਟਾ ਵੀ ਕੋਈ। ਕਿੰਨੀ ਸੋਹਣੀ ਗੱਲ ਕਹੀ, ਮੈਂ ਹੁਣ ਡੁੱਬ ਜਾਣਾ ਦੁੱਖਾਂ ਦੇ ਸਮੁੰਦਰ ਵਿੱਚ, ਤੇ ਕਿਹੜਾ ਹੁਣ ਮਲਾਹ ਬਣ ਕੇ ਆਏਗਾ ਜਿਹੜਾ ਮੈਨੂੰ ਪਾਰ ਉਤਾਰੇਗਾ?
ਤੁਮ ਬਿਨ ਦੇਖੇ ਜੀਉ ਨ ਕੈਸੇ, ਜਲ ਤੇ ਬਿਛੜੀ ਮਛਲੀ ਜੈਸੇ।
ਮੈਂ ਤੁਹਾਨੂੰ ਦੇਖੇ ਬਗੈਰ ਤੇ ਜੀ ਨਹੀਂ ਸਕਦੀ। ਮੈਂ ਜਦੋਂ ਦੇ ਤੁਸੀਂ ਬੈਠੇ ਹੋ ਗੁਰਗੱਦੀ ਤੇ, ਰੋਜ਼ ਤੁਹਾਡੇ ਕੋਲ ਆ ਕੇ ਬੈਠਦੀ ਹਾਂ। ਮੱਛਲੀ ਪਾਣੀ ਤੋਂ ਬਿਨਾਂ ਨਹੀਂ ਰਹਿ ਸਕਦੀ, ਜਲ ਤੇ ਵਿਛੜੀ ਮੱਛਲੀ ਜੈਸੇ। ਉਹ ਹਾਲਤ ਮੇਰੀ ਹੋ ਜਾਣੀ ਕਿ ਤੁਸੀਂ ਕੋਲ ਨਹੀਂ ਹੋਣਾ ਜੀ।
ਇਤਿਆਦਿਕ ਮਾਤਾ ਬਚ ਕਹੇ, ਜਿਸ ਤੇ ਸੁਨਤ ਦਾਸ ਦੁਖ ਲਹੇ।
ਭਾਈ ਸਾਹਿਬ ਜੀ ਕਹਿੰਦੇ ਇਸ ਤਰ੍ਹਾਂ ਮਾਤਾ ਜੀ ਨੇ ਬਚਨ ਕਹੇ ਗੁਰੂ ਕੇ ਪਿਆਰ, ਜਦੋਂ ਸੁਣਨ ਦੇ ਨਾਲ ਦੁੱਖ ਸਾਰੇ ਚਲੇ ਜਾਂਦੇ। ਮਾਤਾ ਜੀ ਨੇ ਬਚਨ ਕਹੇ, ਉਹਨਾਂ ਨੂੰ ਬਚਨ ਕਹੇ ਜਿਹੜੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਬਾਰੇ ਕਹਿੰਦੇ, ਸ੍ਰੀ ਹਰਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਤੇ ਦਾਤਾ ਜੀ ਨੇ ਫਿਰ ਗੁਰੂ ਕੇ ਪਿਆਰ ਵਾਂਗੂ ਬਚਨ ਮਾਤਾ ਜੀ ਦੇ ਕੋਲੋਂ ਸੁਣੇ ਜੀ।
ਸ੍ਰੀ ਹਰਿ ਕ੍ਰਿਸ਼ਨ ਬਿਲੋਕ ਦਿਖਾਈ, ਬਹੁ ਪ੍ਰਕਾਰ ਕਰ ਧੀਰ ਉਚਾਰੀ।
ਤੇ ਸਤਿਗੁਰਾਂ ਨੇ ਜਦੋਂ ਬਚਨ ਮਾਤਾ ਜੀ ਕੋਲੋਂ ਸੁਣ ਲਏ, ਤੇ ਹੁਣ ਸਤਿਗੁਰਾਂ ਨੇ ਧੀਰਜ ਦਿੱਤੀ, ਤੁਸੀਂ ਵੀ ਧਿਆਨ ਨਾਲ ਸੁਣੋ, ਮੈਂ ਵੀ ਸੁਣਦਾ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜੋ ਆਪਣੀ ਮਾਤਾ ਨੂੰ ਜਾਣ ਲੱਗਿਆਂ ਬਚਨ ਕਹੇ ਜੀ।
ਤਨ ਜਾਨੋ ਸਭ ਬਿਨਸਨ ਹਾਰੇ, ਇਸ ਤੇ ਕਿਉ ਅਤਿ ਦੁਖ ਧਾਰੇ।
ਕਹਿੰਦੇ ਮਾਤਾ ਜੀ ਇਹ ਤਨ ਸਾਰਿਆਂ ਦਾ ਬਿਨਸ ਜਾਣਾ, ਇਹਦੇ ਬਿਨਸਣ ਤੇ ਦੁੱਖ ਕਿਉਂ ਧਾਰਨ ਕਰਦੇ ਪਏ, ਕਿਉਂ ਦੁੱਖ ਲਿਆਂਦੇ? ਜਿਹੜਾ ਸਰੀਰ ਮਿਲਿਆ ਨਾ, ਇਹ ਸਭ ਦਾ ਚਲੇ ਜਾਣਾ, ਹਰ ਇੱਕ ਦਾ ਚਲੇ। ਜੋ ਦੁਨੀਆ ਤੇ ਆਇਆ ਮਾਤਾ ਜੀ ਉਹਦਾ ਸਰੀਰ ਬਿਨਸਣਾ ਹੀ ਬਿਨਸਣਾ ਹੈ ਜੀ।
ਰਹੀ ਕਿਤਕ ਬਾਕੀ ਬਹਿ ਤੇਰੀ, ਤਨ ਤਜ ਪਹੁੰਚਿਓ ਸੁਖ ਬਹੁ ਹੇਰੀ।
ਹੁਣ ਜਿਹੜੀਆਂ ਦੋ ਗੱਲਾਂ ਕਹੀਆਂ ਇਹਦੇ ਨਾਲ ਮਾਤਾ ਜੀ ਧੀਰਜ ਆ, ਉਹ ਦੇਖੋ ਸਾਰੇ ਹੱਲ ਨੇ। ਕਹਿੰਦੇ ਮਾਤਾ ਤੇਰੀ ਵੀ ਉਮਰ ਕਿੰਨੀ ਕੁ ਰਹਿ ਗਈ ਏ, ਤੂੰ ਵੀ ਸਾਡੇ ਪਿੱਛੇ ਪਿੱਛੇ ਹੀ ਆ ਜਾਣਾ। ਮਹਾਰਾਜ ਸੱਚੇ ਪਾਤਸ਼ਾਹ, ਰਹੀ ਕਿਤਕ ਬਾਕੀ ਬਿਹ ਤੇਰੀ, ਤਨ ਤਜ ਪਹੁੰਚੇਗੇ ਸੁਖ ਬੋਹੇਰੀ। ਸੁੱਖ ਦੇ ਨਾਲ ਸਾਡੇ ਕੋਲ ਪਹੁੰਚੇਗੀ, ਸਾਨੂੰ ਦੇਖੇਗੀ ਮਾਤਾ, ਆ ਜਾਏਗੀ ਪਰਲੋਕ ਚ, ਸੱਚਖੰਡ ਦੇ ਵਿੱਚ ਸਾਡੇ ਕੋਲ ਹੀ ਆ ਜਾਣਾ। ਬਸ ਕਿੰਨਾ ਕੁ ਚਿਰ ਰਹਿ ਗਿਆ, ਬਸ ਮਾਤਾ ਤੇਰੀ ਵੀ ਉਮਰ ਬਤੀਤ ਹੋਈ ਕਿ ਹੋਈ ਜੀ।
ਜਨਮ ਮਰਨ ਦੁਖ ਲੇਸ਼ ਨ ਜਹਾਂ, ਮਮ ਪਿਤ ਨਿਕਟ ਪਹੁੰਚੇ ਤਹਾਂ।
ਜਿੱਥੇ ਜਨਮ ਤੇ ਮਰਨ ਦਾ ਦੁੱਖ ਲੇਸ਼ ਮਾਤਰ ਵੀ ਨਹੀਂ, ਭਾਵ ਇੱਕ ਜੂਨ ਵੀ ਨਹੀਂ ਮਿਲਣੀ। ਜਨਮ ਮਰਨ ਦੁੱਖ ਲੇਸ਼ ਨਾ ਜਹਾਂ, ਨਾਨਕ ਬੱਧਾ ਘਰ ਤਰ੍ਹਾਂ ਜਿੱਥੇ ਮਿਰਤ ਨਾ ਜਨਮ ਜਰਾ। ਨਾਨਕ ਨੇ ਉਹ ਘਰ ਲੱਭਿਆ ਜਿੱਥੇ ਮੌਤ ਤੇ ਜਨਮ ਨਹੀਂ ਹੁੰਦਾ। ਤੇ ਸਤਿਗੁਰਾਂ ਨੇ ਕਿਹਾ ਜਨਮ ਮਰਨ ਦੁੱਖ ਲੇਸ਼ ਨਾ ਜਹਾਂ, ਮਮ ਪਿਤ ਨਿਕਟ ਪਹੁੰਚੇ ਤਾਂ।
ਮੇਰੇ ਪਿਤਾ ਕੋਲ ਤੂੰ ਪਹੁੰਚ ਜਾ, ਗੁਰੂ ਹਰਿ ਸਾਹਿਬ ਕੋਲ ਪਹੁੰਚ ਜਾ। ਮਾਤਾ ਕਾਹਦੇ ਲਈ ਦੁਖੀ ਹੁੰਦੀ? ਕਿੱਥੇ ਕਹਿੰਦੀ ਵੀ ਤੂੰ ਕੱਲੀ ਰਹਿ ਜਾਣਾ, ਤੂੰ ਕਿੱਥੇ ਕੱਲੀ ਰਹਿ ਜਾਣਾ, ਤੂੰ ਆ ਗਈ, ਬਸ ਉਮਰ ਬਤੀਤ ਹੋਈ ਪਈ ਤੇਰੀ ਵੀ, ਤੂੰ ਵੀ ਤਨ ਛੱਡ ਦੇਣਾ ਤੇ ਸਿੱਧਾ ਪਹੁੰਚਣਾ ਕਿੱਥੇ? ਜਿੱਥੇ ਗੁਰੂ ਹਰਿ ਸਾਹਿਬ ਜੀ ਹਨ, ਜਿੱਥੇ ਜਨਮ ਤੇ ਮਰਨ ਦਾ ਦੁੱਖ ਲੇਸ਼ ਮਾਤਰ ਵੀ ਨਹੀਂ, ਤੂੰ ਵੀ ਸਦਾ ਵਾਸਤੇ ਉੱਥੇ ਪਹੁੰਚ ਜਾਣਾ ਜੀ।
ਇਮ ਕੈ ਮਾਇਆ ਮੋਹ ਮਿਟਾਇਓ, ਜਨਨੀ ਮਨ ਮੈਂ ਗਿਆਨ ਉਪਾਇਓ।
ਏਦਾਂ ਕਹਿ ਕੇ ਮਾਤਾ ਦੇ ਅੰਦਰੋਂ ਮੋਹ ਮਿਟਾ ਦਿੱਤਾ। ਬਸ ਇੰਨਾ ਸਮਾਂ ਲੱਗਦਾ ਉਹਦੇ ਨਾਲ ਮੋਹ ਮਿਟਾਉਂਦੇ ਆ, ਮਿਟਾ ਦਿੱਤਾ ਜੀ ਮੋਹ। ਤੇ ਭਾਈ ਸਾਹਿਬ ਜੀ ਲਿਖਦੇ ਨੇ, ਕੈ ਮਾਇਆ ਮੋਹ ਮਿਟਾਇਓ, ਜਨਨੀ ਮਨ ਮੇ ਗਿਆਨ ਉਪਾਇਓ। ਜਨਨੀ ਦੇ ਮਨ 'ਚ ਗਿਆਨ ਪੈਦਾ ਕਰ ਦਿੱਤਾ। ਇਹ ਗੁਰੂ ਗਿਆਨ ਹੀ ਤੇ ਪੈਦਾ ਕਰਦਾ, ਚਾਨਣਾ ਪੈਦਾ ਕਰ ਦਿੰਦਾ, ਮੋਹ ਮਿਟਾ ਦਿੰਦਾ। ਗਿਆ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਨੇ ਸਿੱਖ ਨੂੰ ਭੇਜਿਆ ਵੀ ਜਾ ਕੇ ਘੋੜਾ ਕਾਬਲ ਚੋਂ ਸਾਡੇ ਲਈ ਲੈ ਕੇ ਆ। ਪੈਸੇ ਦਿੱਤੇ, ਸੋਹਣਾ ਘੋੜਾ ਉਹ ਲੈਣ ਵਾਸਤੇ ਗਿਆ। ਉਹਦਾ ਇੱਕੋ ਇੱਕ ਪੁੱਤਰ ਸੀ, ਢਿੱਲਾ ਹੋ ਗਿਆ ਬਹੁਤ ਜ਼ਿਆਦਾ। ਵੈਦਾ ਨੇ ਕਿਹਾ ਵੀ ਨਹੀਂ ਬਾਤ ਬਣਨੀ, ਪਹਿਲਾਂ ਹੀ ਬਿਮਾਰ ਸੀ, ਉਹਦੇ ਜਾਣ ਲੱਗਿਆ ਵੀ। ਇਹਦੇ ਪਿੱਛੋਂ ਸੁਨੇਹਾ ਭੇਜ ਦਿੱਤਾ, ਵਾਪਸ ਮੋੜ ਆਓ, ਉਹ ਸਰੀਰ ਛੱਡਣ ਲੱਗਾ ਜੇ, ਬਸ ਉਹਦੇ ਸਾਹ ਹੌਲੀ ਹੋ ਰਹੇ ਨੇ, ਆ ਜਾਓ ਜਲਦੀ ਵਾਪਸ ਮੋੜ ਆਓ। ਅੱਗੋਂ ਸੁਨੇਹਾ ਭੇਜਦਾ, ਮੈਂ ਘੋੜਾ ਲੈ ਕੇ ਵਾਪਸ ਮੁੜਨਾ, ਮਹਾਰਾਜ ਨੇ ਸੇਵਾ ਲਾਈ, ਜੇ ਪਿੱਛੋਂ ਅਕਾਲ ਚਲਾਣਾ ਕਰ ਜੇ ਨਾ, ਘਰ ਬਹੁਤ ਵੱਡਾ, ਨੁੱਕਰ ਦੇ ਵਿੱਚ ਰੱਖ ਕੇ ਇਹਨੂੰ ਕੁਝ ਲੱਕੜਾਂ ਪਾ ਕੇ ਅੱਗ ਲਾ ਦੀ, ਕੱਲੀ ਲਾ ਦੀ। ਕਹਿੰਦਾ ਜੇ ਮਹਾਰਾਜ ਦਾ ਹੁਕਮ ਹੀ ਇਹ ਹੈ ਵੀ ਇੰਨੇ ਚਿਰ ਲਈ ਸਾਡੇ ਕੋਲ ਆਇਆ ਸੀ ਚੱਲੇ, ਤੇ ਕੋਈ ਬਾਤ ਨਹੀਂ, ਮੈਂ ਉਹ ਘੋੜਾ ਲੈ ਕੇ ਆਵਾਂਗਾ। ਮੋਹ ਮਿਟਾਏ, ਮੋਹ ਮਿਟਾ। ਸਤਿਗੁਰਾਂ ਨੇ ਕੀ ਕੀਤਾ? ਇਮ ਕੈ ਮਾਇਆ ਮੋਹ ਮਿਟਾਇਓ, ਜਨਨੀ ਮਨ ਮੇ ਗਿਆਨ ਉਪਾਇਓ। ਜਨਨੀ ਦੇ ਮਨ ਦੇ ਵਿੱਚ ਮਹਾਰਾਜ ਨੇ ਗਿਆਨ ਪੈਦਾ ਕਰ ਦਿੱਤਾ।
ਭਈ ਮਗਰ ਕੁਛ ਆਏ ਨ ਬਾਣੀ, ਲਖ ਸੁਤ ਮਹਿਮਾ ਮਹਾ ਮਹਾਨੀ।
ਮਸਤ ਹੋ ਗਈ ਭਈ ਮਗਰ ਕੁਛ ਆਏ ਨਾ ਬਾਣੀ, ਮੂੰਹ ਚ ਕੋਈ ਬੋਲ ਹੀ ਨਹੀਂ ਆਇਆ ਬੋਲਣ। ਮਹਾਰਾਜ ਦੇ ਦੋ ਬਚਨ ਕਹੇ ਬਸ, ਉਹਦੇ ਨਾਲ ਹੀ ਮਸਤ ਹੋ ਗਈ ਜੀ ਪਿਆਰਿਓ। ਲੱਖ ਸੁਤ ਮਹਿਮਾ ਮਹਾ ਮਹਾਨੀ, ਪੁੱਤਰ ਦੀ ਮਹਿਮਾ ਜਾਣੀ ਬੜੀ ਭਾਰੀ ਹੈ। ਪਿਆਰਿਓ ਚੁੱਪ ਹੋ ਗਏ। ਕਿਉਂ? ਮਹਾਰਾਜ ਜੀ ਨੇ ਦਿਖਾ ਦਿੱਤਾ ਭਵਿੱਖ ਸੋਹਣਾ।
ਅੱਗੇ ਤੂੰ ਸਾਡੇ ਕੋਲ ਹੀ ਆ ਜਾਣਾ ਜੀ।
ਅਰਧ ਰਾਤ ਊਪਰ ਇਕ ਘੜੀ, ਚਲਨ ਹੇਤ ਗੁਰ ਤਿਆਰੀ ਕਰੀ।
ਅੱਧੀ ਰਾਤ ਦਾ ਵਕਤ ਸੀ, ਇੱਕ ਘੜੀ ਉੱਪਰ ਹੋ ਗਈ ਜੀ। ਚੜ੍ਹਨ ਹੇਤ ਗੁਰ ਤਿਆਰੀ ਕਰੀ। ਮਹਾਰਾਜ ਸੱਚੇ ਪਾਤਸ਼ਾਹ ਜੀ ਹੁਣ ਪਿਆਨਾ ਕਰਨ ਲੱਗੇ ਸੱਚਖੰਡ ਨੂੰ ਜੀ।
ਤਿਤ ਦਾਸ ਡਿਗ ਮਾਤ ਨਿਹਾਰੇ, ਤੂਸਨ ਹੋਏ ਸਥਿਰਤਾ ਧਾਰੇ।
ਕੁਝ ਦਾਸ ਕੋਲ ਸੀ, ਇੱਕ ਮਾਤਾ ਜੀ ਕੋਲ ਸੀ। ਜਦੋਂ ਵੇਖਿਆ ਸਤਿਗੁਰ ਬਿਲਕੁਲ ਟਿਕ ਗਏ, ਉਹ ਹੱਥ ਪੈਰ ਸਤਿਗੁਰ ਪਾਤਸ਼ਾਹ ਜੀ ਦੇ ਨਾਲ ਹਿੱਲ ਰਿਹਾ ਜੀ।
ਬੋਲਤ ਕੋਮਲ ਬਾਕ ਸੁਹਾਏ, ਸ੍ਰੀ ਮੁਖ ਪਰ ਕਰ ਸੋ ਪਟ ਪਾਏ।
ਤੇ ਸਤਿਗੁਰ ਪਾਤਸ਼ਾਹ ਜੀ ਨੇ ਆਪਣੇ ਮੁਖ ਦੇ ਉੱਤੇ ਨਾ ਜਿਹੜਾ ਕੱਪੜਾ ਲਿਆ ਹੋਇਆ ਸੀ ਸਰੀਰ ਦੇ ਉੱਤੇ, ਉਹ ਸਤਿਗੁਰਾਂ ਨੇ ਆਪਣੇ ਮੁਖ ਦੇ ਉੱਤੇ ਲੈ ਲਿਆ ਜੀ।
ਲਿਓ ਅਛਾਤ ਛਿਨਕ ਮੈਂ ਪਿਆਨੇ, ਸ੍ਰੀ ਹਰਿ ਕ੍ਰਿਸ਼ਨ ਸੁ ਕ੍ਰਿਸ਼ਨ ਸਮਾਨੇ।
ਭਾਈ ਸਾਹਿਬ ਜੀ ਕਹਿੰਦੇ ਨੇ ਸਤਿਗੁਰਾਂ ਨੇ ਜਿਸ ਵੇਲੇ ਕੱਪੜਾ ਮੁਖ ਦੇ ਉੱਤੇ ਲਿਆ, ਨਾਲ ਹੀ ਸਹੀ ਪਿਆਨਾ ਕਰ ਸੱਚਖੰਡ ਨੂੰ ਚੱਲ। ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਸ੍ਰੀ ਹਰਿਕ੍ਰਿਸ਼ਨ ਧਿਆਈਐ, ਜਿਨ ਡਿਠੇ ਸਭ ਦੁੱਖ ਜਾਏ। ਉਹ ਪਿਆਰੇ ਸਤਿਗੁਰੂ ਬਾਲਾ ਪ੍ਰੀਤਮ ਜੀ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਸੱਚਖੰਡ ਨੂੰ ਪਿਆਨਾ ਕਰ ਗਏ ਹਨ।
ਪਹੁੰਚੇ ਪ੍ਰਭੂ ਬੈਕੁੰਠ ਸਥਾਨ, ਅਤ ਆਨੰਦ ਮੈਂ ਗੁਰ ਭਗਵਾਨ।
ਅਤ ਆਨੰਦ ਦੇ ਵਿੱਚ ਗੁਰੂ ਭਗਵਾਨ ਜੀ ਬੈਕੁੰਠ ਚ ਸੱਚਖੰਡ ਚ ਚਲੇ ਗਏ ਜੀ।
ਸੁਰ ਸਭ ਨਿਜ ਨਿਜ ਥਾਨ ਸਿਧਾਏ, ਕੀਰਤ ਕਰਤ ਗੁਰਨ ਕੀ ਜਾਏ।
ਦੇਵਤੇ ਵੀ ਮਹਾਰਾਜ ਦੀ ਕੀਰਤੀ ਕਰਦੇ, ਗਰੀਬ ਨਵਾਜ ਸੱਚੇ ਪਾਤਸ਼ਾਹ ਮਹਾਰਾਜ ਦੇਵ ਰੂਹਾਂ ਜਿਹੜੀਆਂ ਗੁਰੂ ਕੇ ਪਿਆਰ ਮੁਕਤ ਹੋਈਆਂ ਹੁੰਦੀਆਂ, ਸਤਿਗੁਰ ਪਾਤਸ਼ਾਹ ਜੀ ਦੀ ਕੀਰਤੀ ਕਰਦੀਆਂ ਜੀ।
ਜਬ ਤਨ ਤਿਆਗਿਓ ਜਨਨੀ ਜਾਨਾ, ਦਾਸਨ ਸੋ ਤਬ ਬਾਕ ਬਖਾਨਾ।
ਜਦੋਂ ਇਹਨਾਂ ਨੇ ਸਰੀਰ ਛੱਡਿਆ, ਮਾਤਾ ਜੀ ਜਿਹੜੇ ਕੋਲ ਦਾਸ ਖੜੇ ਸੀ ਉਹਨਾਂ ਨੂੰ ਕਹਿਣ ਲੱਗੇ ਜੀ,
ਦੇਖਿਓ ਸਤਿਗੁਰ ਕੀ ਅਬ ਦੇਹ, ਪ੍ਰਾਨ ਨਹੀਂ ਜਾਣੇ ਮਨ ਏ।
ਮਾਤਾ ਜੀ ਕਹਿੰਦੇ ਮੂੰਹ ਤੋਂ ਕੱਪੜਾ ਉਠਾ ਕੇ ਦੇਖੋ, ਮੈਨੂੰ ਲੱਗਦਾ ਪਿਆ ਚਲੇ ਗਏ, ਸਰੀਰ ਹੀ ਹੈ, ਚਲੇ ਗਏ, ਪਿਆਨਾ ਕਰ ਗਏ ਨੇ ਸੱਚਖੰਡ ਨੂੰ। ਮਾਤਾ ਜੀ ਕਹਿੰਦੇ ਅੱਗੇ ਹੋ ਕੇ ਦੇਖੋ, ਕੱਪੜਾ ਉਠਾਓ, ਸਰੀਰ ਨਹੀਂ ਹਿਲਦਾ ਪਿਆ ਜੀ।
ਤਬ ਉਘਾਰ ਮੁਖ ਦਾਸ ਨਿਹਾਰਾ, ਜਥਾ ਪ੍ਰਫੁੱਲਤ ਕਮਲ ਉਦਾਰਾ।
ਜਦੋਂ ਇੱਕ ਦਾਸ ਅੱਗੇ ਹੋਇਆ, ਉਹਨੇ ਮਹਾਰਾਜ ਦੇ ਮੁਖ ਤੋਂ ਕੱਪੜਾ ਉਤਾਰਿਆ। ਗੁਰੂ ਕੇ ਪਿਆਰਿਓ, ਉਸੇ ਤਰ੍ਹਾਂ ਹੀ ਮੁਖੜਾ ਪ੍ਰਫੁੱਲਤ ਜਿਵੇਂ ਪਹਿਲਾਂ ਸੀ ਸਰੀਰ ਛੱਡਣ ਤੋਂ ਪਹਿਲਾਂ ਜੀ।
ਮ੍ਰਿਤਕ ਚਿੰਨ ਇਕ ਪ੍ਰਾਨ ਨ ਆਵਤ, ਅਪਰ ਪ੍ਰਭਾ ਤਿਮ ਹੀ ਦ੍ਰਿਸ਼ਟਾਵਤ।
ਵੇਖਿਆ ਮਿਰਤਕ ਚਿੰਨ, ਇੱਕ ਪ੍ਰਾਣ ਨਹੀਂ ਆਉਂਦਾ ਪਿਆ। ਅਪਨ ਪ੍ਰਭਾ ਤਿਮ ਹੀ ਦ੍ਰਿਸ਼ਟਾਵਤ, ਬਾਕੀ ਸਾਰਾ ਕੁਝ ਉਸੇ ਤਰ੍ਹਾਂ ਗਰੀਬ ਨਵਾਜ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ, ਇੱਕ ਪ੍ਰਾਣ ਹੀ ਨਹੀਂ ਆਉਂਦੇ ਪਏ ਜੀ।
ਬਹੁਰੋ ਬਦਨ ਆਛਾਦਨ ਕਰਿਓ, ਸਭ ਕੇ ਦ੍ਰਿਗ ਪੂਰਨ ਜਲ ਧਰਿਓ।
ਭਾਈ ਸਾਹਿਬ ਜੀ ਕਹਿੰਦੇ ਨੇ, ਮਾਤਾ ਜੀ ਨੇ ਕਿਹਾ ਵੀ ਦੁਬਾਰਾ ਬਦਨ ਢੱਕ ਦਿਓ। ਫਿਰ ਉਸੇ ਤਰ੍ਹਾਂ ਢੱਕਿਆ, ਸਭ ਕੇ ਦ੍ਰਿਗ ਪੂਰਨ ਜਲ ਢਰਿਓ। ਤੇ ਜਿਹੜੇ ਦਾਸ ਕੋਲ ਸੀ, ਸਾਰਿਆਂ ਦੀ ਅੱਖਾਂ ਦੇ ਵਿੱਚੋਂ ਜਲ ਆ ਗਿਆ ਜੀ।
ਰੁਦਤ ਪਏ ਜਬ ਅੰਤਰ ਸਾਰੇ, ਵਹਿਰ ਪੋਰ ਪਰ ਸੁਨੀ ਪੁਕਾਰੇ।
ਜਦੋਂ ਇਹ ਰੋਏ ਤੇ ਬਾਹਰ ਗੁਰੂ ਕੇ ਪਿਆਰ ਦਰਵਾਜ਼ੇ ਤੋਂ ਪਤਾ ਲੱਗ ਗਿਆ ਮਹਾਰਾਜ ਸਰੀਰ ਛੱਡ ਕੇ। ਵਹਿਰ ਪੋਰ ਪਰ ਸੁਣੀ ਪੁਕਾਰੇ, ਤੇ ਬਾਹਰ ਦਰਵਾਜ਼ੇ ਦੇ ਉੱਤੇ ਸਾਰਿਆਂ ਨੇ ਪੁਕਾਰ ਸੁਣ ਲਈ, ਸਭ ਨੂੰ ਪਤਾ ਲੱਗ ਗਿਆ। ਕੀ ਪਤਾ ਲੱਗਾ ਜੀ?
ਜਾਣਿਓ ਸਭਨ ਸਮਾਵਤ ਭਏ, ਆਪਨ ਪੁਰੀ ਕੋ ਪ੍ਰਾਪਤ ਕੀਏ।
ਜਾਣੋ ਸਭਨ ਸਮਾਵਤ ਪਏ, ਸਾਰਿਆਂ ਨੇ ਜਾਣਿਆ ਕਿ ਜੋਤੀ ਜੋਤ ਰਲੀ ਸੰਪੂਰਨ ਥੀ ਆਰਾਮ। ਜੋ ਜਲ ਮੇ ਜਲ ਆਏ ਖਤਾਨਾ, ਤਿਉ ਜੋਤੀ ਸੰਗ ਜੋਤ ਸਮਾਨਾ ਸਮਾ ਗਏ। ਆਪਨ ਪੁਰੀ ਕੋ ਪ੍ਰਾਪਤ ਭਏ, ਆਪਣੀ ਪੁਰੀ ਨੂੰ ਪ੍ਰਾਪਤ ਕਰ ਲਿਆ ਜਿੱਥੋਂ ਆਏ ਸੀ ਸੱਚਖੰਡ ਦੇ ਵਿੱਚੋਂ, ਨਿਰੰਕਾਰ ਦੇ ਕੋਲ। ਉਸੇ ਸੱਚਖੰਡ ਦੇ ਵਿੱਚ ਇਹ ਸੰਸਾਰ ਦੇ ਜੀਵਾਂ ਨੂੰ ਤਾਰ ਕੇ, ਪਰਉਪਕਾਰ ਕਰਕੇ, ਭਲਾ ਕਰਕੇ, ਗੁਰੂ ਕੇ ਪਿਆਰ, ਜਿਵੇਂ ਬੱਦਲ ਉੱਠਦਾ ਸਮੁੰਦਰ ਦੇ ਵਿੱਚੋਂ, ਗੁਰੂ ਕੇ ਪਿਆਰ ਲਹਿਰਾਂ ਉੱਠਦਾ, ਗੁਰੂ ਕੇ ਪਿਆਰ ਭਾਫ ਉੱਠਦੀ, ਬੱਦਲ ਬਣ ਜਾਂਦਾ, ਵਰਸਦਾ, ਫਿਰ ਪਾਣੀ ਬਣ ਕੇ ਫਿਰ ਸਮੁੰਦਰ ਦੇ ਵਿੱਚ ਚਲਾ ਜਾਂਦਾ ਹੈ। ਜਿੱਥੋਂ ਉੱਠਿਆ ਸੀ ਉੱਥੇ ਹੀ ਫਿਰ ਵਾਪਸ ਚਲਾ ਜਾਂਦਾ। ਇਸੇ ਤਰ੍ਹਾਂ ਸਤਿਗੁਰੂ ਹੈ, ਜਿੱਥੋਂ ਆਏ ਨੇ ਗੁਰੂ ਕੇ ਪਿਆਰ ਭਲਾ ਕਰਨ ਵਾਸਤੇ ਆਉਂਦੇ ਸਾਡੇ ਵਰਗਿਆਂ ਦਾ। ਗੁਰੂ ਨਾਨਕ ਸਾਹਿਬ ਕਿਉਂ ਆਏ? ਭਲਾ ਕਰੋ। ਬਿਠਾ ਗਏ ਨੇ, ਜੋਤ ਧਰ ਗਏ ਗੁਰੂ ਗ੍ਰੰਥ ਸਾਹਿਬ ਜੀ ਵਿੱਚ, ਕਰੀ ਜਾਓ ਭਲਾ, ਕਰੀ ਜਾਓ ਸ੍ਰਿਸ਼ਟੀ ਦਾ ਭਲਾ ਕਰੀ ਜਾਓ, ਇਹ ਭਲਾ ਕਰ। ਜਨਮ ਮਰਨ ਦੋਹੂੰ ਮੇ ਨਾਹੀ ਜਨ ਪਰਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਨ ਮਿਲਾਏ। ਦੇਣ ਆਉਂਦੇ ਨੇ ਜਿੰਦ ਦਾ ਦਾਨ, ਭਗਤੀ ਦਿੰਦੇ ਨੇ, ਪ੍ਰਭੂ ਨਾਲ ਮਿਲਾ ਦਿੰਦੇ ਜੀ।
ਸਿਮਰਤ ਸਤਿ ਨਾਮ ਸਹਿ ਚੋਖਾ, ਉਤੇ ਭੋਰ ਪਰ ਜੀਤਕ ਲੋਕਾ।
ਜਿੰਨੇ ਲੋਕ ਸਨ ਦਰਵਾਜ਼ੇ ਤੋਂ ਬਾਹਰ, ਸੰਗਤ ਸਾਰੀ ਸਤਨਾਮ ਦਾ ਸਿਮਰਨ ਕਰਨ ਲੱਗ ਪਈ। ਜਦੋਂ ਖਬਰ ਆਈ ਮਹਾਰਾਜ ਸੱਚੇ ਪਾਤਸ਼ਾਹ ਜੀ ਸੱਚਖੰਡ ਨੂੰ ਪਿਆਨਾ ਕਰ ਗਏ। ਸਾਰੇ ਗੁਰੂ ਕੇ ਪਿਆਰੋ ਸਤਨਾਮ ਦਾ ਸਿਮਰਨ ਕਰਨਾ ਸ਼ੁਰੂ ਹੋ ਗਏ ਜੀ।
ਸੁਨ ਜੈ ਸਿੰਘ ਕੋ ਦੂਤ ਸਿਧਾਰਿਓ, ਜਾਏ ਪਾਸ ਤਿਸ ਭੇਵ ਉਚਾਰਿਓ।
ਤੇ ਜੈ ਸਿੰਘ ਦਾ ਦੂਤ ਬੈਠਾ ਸੀ, ਉਹ ਦੌੜ ਕੇ ਗਿਆ ਜੀ ਜੈ ਸਿੰਘ ਦੇ ਪਾਸ। ਜਾਏ ਪਾਸ ਤੇ ਭੇਵ ਉਚਾਰਿਓ। ਉਹਨੇ ਜਾ ਕੇ ਗੁਰੂ ਕੇ ਪਿਆਰ ਵਾਲੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਭੇਦ ਭਾਵ ਇਹਨਾਂ ਦੀ ਬਾਤ ਦੱਸਣੀ ਕੀਤੀ ਕਿ ਮਹਾਰਾਜ ਜੋਤੀ ਜੋਤ ਸਮਾ ਗਏ ਹਨ।
ਨ੍ਰਿਪ ਸੁਨ ਸ਼ੋਕ ਵਿਸਾਲ ਉਪਾਇਓ, ਸਿਮਰ ਸਿਮਰ ਗੁਰ ਗੰਧ ਪਛਤਾਇਓ।
ਜਦੋਂ ਰਾਜੇ ਨੇ ਸੁਣਿਆ, ਰਾਜਾ ਦੁਖੀ ਹੋ ਗਿਆ। ਮਹਾਰਾਜ ਦੇ ਗੁਣ ਉਚਾਰਨ ਕਰਨ ਲੱਗ ਪਿਆ। ਮਹਾਰਾਜ ਇਹ ਵੀ ਗੁਣ, ਇਹ ਵੀ ਗੁਣ, ਬਹੁਤ ਦੁੱਖ, ਕਿਉਂਕਿ ਇਹਨੇ ਬੇਨਤੀਆਂ ਕਰ ਕਰਕੇ ਮਹਾਰਾਜ ਨੂੰ ਦਿੱਲੀ ਲਿਆਂਦਾ ਸੀ। ਇਹਨੇ ਗੁਰੂ ਕੇ ਪਿਆਰੋ ਆਖਿਆ ਸੀ, ਸੱਚੇ ਪਾਤਸ਼ਾਹ ਦਿੱਲੀ ਆਓ, ਤੇ ਦਿੱਲੀ ਦੀ ਧਰਤੀ ਦੇਖੋ ਕਿੰਨੀ ਮਹਾਰਾਜ ਦੀ ਲੋੜ ਹੋਵੇਗੀ। ਵੇਖੋ ਆਪ ਹੀ ਕਰਨ ਵਾਲਾ ਨਾ ਸਾਰ, ਉਹ ਬਿਮਾਰੀ ਫੈਲ ਗਈ ਸੀ ਤੇ ਗੁਰੂ ਹਰਕ੍ਰਿਸ਼ਨ ਸਾਹਿਬ ਨੇ ਕਿੰਨੀ ਬਖਸ਼ਿਸ਼ ਕੀਤੀ ਦਿੱਲੀ 'ਚ ਉਸ ਬਿਮਾਰੀ ਦੇ ਵਿੱਚ। ਮਹਾਰਾਜ ਦੀ ਕਿੰਨੀ ਲੋੜ ਸੀ, ਸਾਹਿਬਾਂ ਨੇ ਆਪ ਹੀ ਬਿੱਧ ਬਣਾਈ। ਇਹ ਰਾਜਾ ਮਿਰਜ਼ਾ ਜੈ ਸਿੰਘ ਤੇ ਇਹਨੂੰ ਸ਼ੋਕ ਲੱਗਾ। ਸਮਾਂ ਸਮਾਪਤ ਹੋ ਗਿਆ। ਇਤਨੀਆਂ ਕੁ ਵਿਚਾਰਾਂ ਪ੍ਰਵਾਨ ਕਰਿਓ, ਗੁਰੂ ਬਖਸ਼ਿਸ਼ ਕਰੇ, ਰਹਿਮਤ ਕਰੇ, ਆਪਣੇ ਪਾਵਨ ਚਰਨ ਕਮਲਾਂ ਦਾ ਪਿਆਰ ਆਪਣੀ ਯਾਦ ਚ ਰੱਖੇ ਜੀ। ਕੱਲ੍ਹ ਨੂੰ ਵਿਚਾਰਾਂਗੇ। ਰਾਜਾ ਜੈ ਸਿੰਘ ਨੇ ਖਬਰ ਅੱਗੋਂ ਔਰੰਗਜ਼ੇਬ ਨੂੰ ਦੇ ਦਿੱਤੀ। ਔਰੰਗਜ਼ੇਬ ਨੂੰ ਜਿਹਨੂੰ ਜਿਉਂਦੇ ਜੀ ਦਰਸ਼ਨ ਨਹੀਂ ਹੋਏ, ਕੀ ਕਰਦਾ ਜੀ? ਮਹਾਰਾਜ ਦੇ ਜੋਤੀ ਜੋਤ ਸਮਾਣ ਦੇ ਉੱਤੇ ਧੱਕੇ ਨਾਲ ਦਰਸ਼ਨ ਕਰਨ ਦਾ ਯਤਨ ਕਰਦਾ। ਭਾਈ ਸਾਹਿਬ ਜੀ ਨੇ ਕਿਵੇਂ ਅੱਗੋਂ ਹਾਲ ਲਿਖਿਆ, ਕੱਲ੍ਹ ਦੇ ਇਤਿਹਾਸ 'ਚ ਵਿਚਾਰਾਂ ਹੋਣਗੀਆਂ। ਅੱਜ ਤੋਂ ਸਮਾਂ ਜਿਹੜਾ ਤਬਦੀਲ ਕੀਤਾ ਗਿਆ ਹੈ, ਸੱਤ ਪੰਜ ਤੋਂ ਲੈ ਕੇ ਸੱਤ ਪੰਜਾਹ ਤੱਕ ਹੁਕਮ ਹੈ ਆਪ ਜੀ ਦੇ ਨਾਲ ਵਿਚਾਰਾਂ ਦੀ ਸਾਂਝ ਪਾਉਣ ਦਾ। ਅੱਗੋਂ ਦਸ ਮਿੰਟਾਂ 'ਚ ਫਿਰ ਸਮਾਪਤੀ ਅੱਠ ਤੋਂ ਪੰਜ ਤੱਕ। ਇਸੇ ਤਰ੍ਹਾਂ ਆਪ ਜੀ ਸਮੇਂ ਸਿਰ ਪਹੁੰਚ ਕੇ ਵਿਚਾਰਾਂ ਨਾਲ ਜੁੜਿਓ ਜੀ। ਕੱਲ੍ਹ ਐਤਵਾਰ, ਦੂਸਰਾ ਐਤਵਾਰ ਹੈ ਅੱਠ ਦਸੰਬਰ ਦਾ, ਬਾਰਾਂ ਵਜੇ ਦੁਪਹਿਰ ਅੰਮ੍ਰਿਤ ਸੰਚਾਰ ਹੋਵੇਗਾ। ਜਿਨ੍ਹਾਂ ਪ੍ਰਾਣੀਆਂ ਨੇ ਅੰਮ੍ਰਿਤ ਛਕਣਾ ਹੋਵੇ, ਦੁਬਾਰਾ ਕਿਤੇ ਪੇਸ਼ ਹੋਣਾ ਹੋਵੇ, ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਇਸ ਦਰ ਦੇ ਉੱਤੇ ਆ ਕੇ ਅੰਮ੍ਰਿਤ ਦੀ ਦਾਤ ਪ੍ਰਾਪਤ ਕਰੋ। ਆਓ ਮਹਾਰਾਜ ਜੀ ਨੂੰ ਪੰਜ ਵਾਰੀ ਧੰਨ ਕਹੀਏ, ਫਿਰ ਫਤਿਹ ਬੁਲਾਈਏ ਜੀ। ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਜੀ, ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਜੀ।
ਗੁਰੂ ਕ੍ਰਿਸ਼ਨ ਜੀ, ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ।
ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ, ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ।
ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ, ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ।
ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ, ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ।
ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ, ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ।
ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ, ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ।
ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ, ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ।
ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ, ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ।
ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ, ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ ਸਾਹਿਬ ਜੀ।